ਪਾਖੜਾ ਡੈਮ ਦੇ ਬਾਰੇ ਜੋ ਅਪਡੇਟ ਹੈ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਦੂਰ ਹੈ ਅਗਲਾ ਵੈਦਰ ਪ੍ਰੋਡਿਕਸ਼ਨ ਥੋੜੀ ਦੇਰ ਚਾਹੂਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:30 ਵਜੇ ਲਵਾਂਗੇ ਜੋ ਵੀ ਅਪਡੇਟ ਹੈ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ਸਾਰੀ ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਆਂ ਬਹੁਤ ਸਾਰੇ ਲੋਕ ਅਫਵਾਹ ਫਲਾ ਦਿੰਦੇ ਆ ਰਾਤ ਨੂੰ ਪਾਣੀ ਛੱਡ ਜਾਗੇ ਬਿਲਕੁਲ ਇਦਾਂ ਦੀ ਅਫਵਾਹਾਂ ਤੋਂ ਇਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਆ ਇਹ ਮੇਰਾ ਧਰਮ ਹੈ ਤੇ ਕੋਈ ਵੀ ਏਦਾਂ ਦੀ ਜਿਹੜੀ ਜ਼ਿੰਮੇਵਾਰ ਕੋਈ ਵੀ ਇਨਫੋਰਮੇਸ਼ਨ ਦਵਾਂਗੇ 11:00 11:30 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75000 ਕਿਊਸੇ ਉਹਨਾ ਹੀ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸ ਕਰਦਾ ਕਿ ਤੁਸੀਂ ਇਹਨਾਂ ਮੇਗੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਜਾਣਨਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਂਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਹਾਇਸ਼ ਹੈ ਜਿਸ ਦਾ ਨਾਮ ਸੇਵਾ ਸਦਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲੇ ਰਿਹਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੇ ਰਾਸ਼ਨ ਪ੍ਰਸ਼ਾਦ ਦੀ ਦਵਾਈ ਦੀ ਅਗਰ ਕਿਸੇ ਨੂੰ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭਵ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਜ਼ਰੂਰਤਮੰਦ ਹੈ ਉਹਨਾਂ ਲੋਕ ਤੱਕ ਅਪਾਈ ਪਹੁੰਚਾ ਸਕੀਏ ਇਸ ਦਿਨ ਵਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਚ ਜੋ ਜੋ ਫੋਨ ਆਉਂਦੇ ਆ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਨਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਆ ਕਿਸੇ ਨੂੰ ਵੀ ਬੇਨਤੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਆ ਮਾਇਦੀ ਯਾ ਡਾਇਰੈਕਟ ਜਿਹੜੇ ਕੈਸ਼ ਤੇ ਯਾ ਮਨੀ ਦੀ ਜਿਹੜੀ ਐ ਲੋਡ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ਤੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਅਸੀਂ ਅੱਜ ਸਾਡੇ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਕਿਲਾ ਨਨਕਟਾਪੁਰ ਸਾਹਿਬ ਵਾਲਿਆਂ ਨੂੰ ਦੇ ਦਾਂਗੇ ਅਗਰ ਕਿਸੇ ਨੇ ਇਦਾਂ ਨਹੀਂ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਪੁਰਖ ਹੈ ਜੋ ਸੇਵਾ ਕਰ ਰਿਹਾ ਹੈ ਕਿ ਬਾਬਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋ ਗਏ ਸੰਤ ਬਾਬਾ ਬਤਾਰ ਸਿੰਘ ਜੀ ਹੋ ਗਏ ਜਾਂ ਪੱਸੀ ਵਾਲਾ ਲੈ ਸਾਡੇ ਸੰਤ ਹੋ ਗਏ ਉਹਨਾਂ ਦਾ ਦੇ ਦਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੀ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਹੈ ਅਸੀਂ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋਰ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵੱਖ-ਵੱਖ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਦਨ ਜਿਹੜਾ ਰਹਿਸ਼ ਤੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ ਚ ਵੰਡਦੇ ਰਵਾਂਗੇ ਜੀ ਜੀ ਬੇਂਤੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾਕੇ ਦੇ ਸਰਪੰਚ ਸਾਬਾ ਨੂੰ ਮੈਂ ਥੋੜਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਹੀ ਆਪਾਂ ਦੇਖ ਰਹੇ ਹਾਂ ਜਿਹੜਾ ਹੈ ਸਾਰੇ ਬੱਦਲ ਨੇ ਤਾਂ ਜਿਹੜਾ ਟਾਈਮ ਆਪਕੋ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੋਰੀਆਂ ਜਿਹੜੀਆਂ ਰੱਖੇ ਤਿਆਰ ਰੱਖੇ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ 8-10 ਬੈਂਟੀਆਂ ਜੀ ਤੇ ਆਪ ਸਭ ਤੱਕ ਇਹ ਜਲ ਪਹੁੰਚਦੀਆਂ ਕਰੋ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੇ